ਹਾਂਜੀ, ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ kulbir Singh zira ਤੇ ਸਰਕਾਰ ਨੇ 307 ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਜਦ ਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਾਹਿਬਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਔਨ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ, ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲੇ, ਕੋਈ ਸਬੂਤ ਨਹੀਂ ਹੈ, ਇਸ ਦੇ ਬਾਵਜੂਦ ਵੀ ਪਰਚਾ ਦਰਜ। ਕੋਈ ਘਟਨਾ ਹੋਈ, ਉਹਦਾ ਪਰਚਾ ਦਰਜ ਕਰਨਾ, ਪਹਿਲਾ ਗੱਲ ਤਾਂ ਪੁੱਛ ਪ੍ਰਤੀਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉੱਥੇ ਇਨਵੋਲਵਮੈਂਟ ਸੀਗਾ ਜਾਂ ਕੁਲਬੀਰ ਸੀਗਾ ਉੱਥੇ ਕਿ ਨਹੀਂ ਸੀਗਾ। ਉੱਥੇ ਹੈ ਹੀ ਨਹੀਂ ਸੀ ਕੁਲਬੀਰ। ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਔਨ ਮੈਰਿਟ, ਬਿਲਕੁਲ ਠੀਕ ਹੈ, ਲੇਕਿਨ ਪੁਲਿਸ ਇੱਥੇ ਜਿਹੜੇ ਲਾਏ ਹੈ ਐਸਐਚਓ, ਕੋਈ ਡੀਐਸਪੀ, ਉਹ ਗੇੜੇ ਕੱਢਦੇ ਨੇ ਬਾਹਰ, ਜਾਣਬੁੱਝ ਕੇ ਦਬਾਅ ਬਣਾਉਂਦੇ ਨੇ। ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹੈ ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ। ਦੂਸਰਾ ਪੁਆਇੰਟ, ਸਾਡੀ ਕਾਰ ਸਾੜ ਦਿੱਤੀ ਗਈ, ਸਾਡਾ ਬੰਦਾ ਅੱਧਾ ਸੜ ਗਿਆ, ਹਸਪਤਾਲ ਜੇਰੇ ਇਲਾਜ ਹੈ, ਪੁਲਿਸ ਨੇ ਰਪਟ ਦਰਜ ਕੀਤੀ ਔਰੀ ਜਦ ਕਿ ਜਿਹੜਾ ਬੰਦੇ ਦੀ ਇੱਕ ਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ, ਬੰਦਾ ਸੜ ਗਿਆ, ਕੀ ਉਹਦਾ ਮੁਕੱਦਮਾ ਨਹੀਂ ਦਰਜ ਕਰਨਾ ਬਣਦਾ? ਅਸੀਂ ਇਹ ਕਹਿੰਦੇ ਹਾਂ ਕਿ ਮੁਕੱਦਮਾ ਦਰਜ, ਉਹ ਦੂਜਾ ਮੁਕੱਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਇਰੀ ਹੋ ਸਕੇ। ਤੁਸੀਂ ਉਹਦੀ ਵੀ ਇਨਕੁਆਇਰੀ ਕਰ ਲਓ, ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ 'ਚ ਕੋਈ ਮੈਲਾਫਾਈਡ ਹੈ, ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤਾਂ ਦੱਸੋ, ਮੀਡੀਆ ਦੇ ਸਾਹਮਣੇ ਦੱਸੋ। ਔਰ ਇਹਦਾ ਵੀ ਮੁਕੱਦਮਾ ਦਰਜ ਕੀਤਾ, ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਇਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਬਿਲਕੁਲ ਕਾਰਵਾਈ ਕਰੋ। ਪਰ ਜੇ ਸਾਡਾ ਬੰਦਾ ਨਹੀਂ ਹੈ ਤੇ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਖਿਲਾਫ FIR ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸੋ ਅਸੀਂ ਫੈਸਲਾ, ਮੈਂ, ਡਿੰਪਾ ਜੀ, ਸੰਧੂ ਸਾਹਿਬ ਅੱਜ ਸਾਰੇ ਇੱਥੇ ਆਏ ਹਾਂ, ਗੱਲ ਕਰਦੇ ਹਾਂ। ਜੇ ਸਾਨੂੰ ਕੋਈ ਨਿਆਂ ਨਾ ਮਿਲਿਆ ਤਾਂ ਫਿਰ ਐਸਐਸਪੀ ਦੇ ਬਾਹਰ ਚ ਧਰਨਾ ਦੇਵਾਂਗੇ ਅਸੀਂ। ਇਹ ਬਿਲਕੁਲ ਧੱਕਾ ਨਹੀਂ ਚੱਲੇਗਾ। ਸਰਕਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹਦੇ ਤੇ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਪੁਲਿਸ ਮਹਿਕਮੇ ਨੂੰ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਦੀ ਜਿਹੜੀ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ। ਲੇਕਿਨ ਹਾਲੇ ਤੱਕ ਤਾਂ ਜਿਹੜੀ ਉਹ FIR ਦਰਜ ਨਹੀਂ ਹੋਈ। ਇਹਦੇ 'ਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ, ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ FIR ਨਾ ਦਰਜ ਕੀਤੀ ਜਾਵੇ। ਪਰ ਜੇ FIR ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਅਸੀਂ ਐਸਐਸਪੀ ਸਾਹਿਬ ਦੇ ਬਾਹਰ 'ਚ ਧਰਨਾ ਦਿਆਂਗੇ।
ਇੱਕ ਸਰ, ਪਾਰਲੀਮੈਂਟ ਚੋਣਾਂ ਦੇ ਵਿੱਚ ਰਵਨੀਤ ਸਿੰਘ
ਤੇਰਾ ਹੀ ਆ ਸਾਰਾ ਮਾਲ।
ਪਾਰਟੀ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ।
ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ।
ਆ ਜਾਓ ਜੀ, ਪਿੱਛੇ।
ਪਿੱਛੇ ਪਿੱਛੇ ਹੋ ਜਾਓ।
ਆਰਾਮ ਨਾਲ, ਰੁਕ ਜਾ ਸਰਵਣ, ਆਰਾਮ ਨਾਲ।
ਇਹਨਾਂ ਦੀ ਵੀਡੀਓ ਵਾਇਰਲ ਹੋਈ।
ਆਰਾਮ ਨਾਲ।
ਪੰਜਾਬ ਵਾਈਸ ਪ੍ਰਧਾਨ ਕਰਿਆਨਾ ਯੂਨੀਅਨ ਦੇ।
ਤੁਰਿਓ ਤੁਰਿਓ ਤੁਰਿਓ, ਨਾਲ ਪਿੱਛੇ ਹੁੰਦੇ ਜਾਓ ਨਾਲ ਦੀ ਨਾਲ।
ਕਾਂਗਰਸ ਪਾਰਟੀ, ਰਾਜਾ ਵੜਿੰਗ।
ਕਾਂਗਰਸ ਪਾਰਟੀ ਜਿੰਦਾਬਾਦ! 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 kulbir Singh zira ਜਿੰਦਾਬਾਦ! ਜ਼ੀਰਾ ਤੇਰੀ ਸੋਚ ਤੇ।
ਬੀਜੇਪੀ ਨੇ ਉਹਨੂੰ ਸਰਕਾਰ ਦੇ ਵਿੱਚ ਸ਼ਾਮਲ ਕਰ ਲਿਆ, ਇਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਮੈਂ ਕੀ ਕਹਿਣਾ ਹੈ, ਡੈਮੋਕ੍ਰੇਸੀ ਹੈ ਦਾ ਕਹਾਣ ਹੈ। ਇਸ ਤਰ੍ਹਾਂ ਫਿਰ ਤਾਂ ਚੁਣਾਵ ਕਰਾਉਣ ਦੀ ਲੋੜ ਹੀ ਨਹੀਂ ਹੈ। ਪਰ ਮੈਂ ਮੁਬਾਰਕਬਾਦ ਦਿੱਤੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਮੈਂ ਇਹ ਸਮਝਦਾ ਹਾਂ ਕਿ ਫਿਰ ਬੰਦੇ ਚੁਣਨ ਦਾ ਜਾਂ ਇਲੈਕਸ਼ਨ ਕਰਾਉਣ ਦਾ ਤਾਂ ਕੋਈ ਮਾਇਨੇ ਨਹੀਂ ਰਹਿੰਦਾ।
ਠੀਕ ਹੈ।